ਲਾਪਤਾ ਹੋਏ ਵਿਅਕਤੀ ਦੀ ਲਾਸ਼ ਛੱਪੜ 'ਚੋਂ ਮਿਲਣ ਨਾਲ ਫੈਲੀ ਸਨਸਨੀ, ਪਰਿਵਾਰ ਵਾਲਿਆਂ ਨੇ ਕਤਲ ਦਾ ਸ਼ੱਕ ਜਤਾਇਆ। ਪੁਲਿਸ ਥਾਣਾ ਮਜੀਠਾ ਅਧੀਨ ਆਉਂਦੇ ਪਿੰਡ ਮੱਧੀਪੁਰਾ ਤੋਂ ਬੀਤੀ ਗਿਆਰਾਂ ਦਸੰਬਰ ਨੂੰ ਗੁੰਮ ਹੋਏ ਇੱਕ ਵਿਅਕਤੀ ਦੀ ਬੀਤੀ ਸ਼ਾਮ ਪਿੰਡ ਦੇ ਹੀ ਬਾਹਰ-ਬਾਹਰ ਇੱਕ ਛੱਪੜ 'ਚੋਂ ਲਾਸ਼ ਮਿਲਣ ਨਾਲ ਇਲਾਕੇ ਵਿੱਚ ਸਨਸਨੀ ਫੈਲ ਗਈ। ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਮੁਖਤਾਰ ਮਸੀਹ ਪੁੱਤਰ ਖੁਰਸ਼ੀਦ ਮਸੀਹ ਵਾਸੀ ਪਿੰਡ ਮੱਧੀਪੁਰਾ ਨੇ ਦੱਸਿਆ ਕਿ ਉਹਨਾਂ ਦਾ ਭਰਾ ਜਗਤਾਰ ਮਸੀਹ ਉਮਰ ਪੰਜਾਹ ਸਾਲ ਬੀਤੀ ਗਿਆਰਾਂ ਦਸੰਬਰ ਨੂੰ ਘਰੋਂ ਗਿਆ ਸੀ, ਪਰ ਉਹ ਵਾਪਸ ਨਹੀਂ ਆਇਆ, ਜਿਸ ਤੇ ਉਹਨਾਂ ਵੱਲੋਂ ਕਾਫੀ ਭਾਲ ਕੀਤੀ ਗਈ ਪਰ ਉਸ ਦਾ ਕੋਈ ਥਹੁ ਪਤਾ ਨਹੀਂ ਲੱਗਾ।
ਫਿਰ ਰਾਤ ਇਹਨਾਂ ਨੂੰ ਚੁਆਰਿਆਂ ਨੂੰ ਇੱਥੇ ਰਾਤ ਆ ਵੇਖੋ ਸਾਹਮਣੇ ਤੰਬੂ ਲੱਗਾ, ਇਹਦੇ ਵਿੱਚ ਸਾਰੀ
ਜਦ ਕਿ ਇਸ ਬਾਬਤ ਉਹਨਾਂ ਵੱਲੋਂ ਪੁਲਿਸ ਥਾਣਾ ਮਜੀਠਾ ਵਿਖੇ ਬੀਤੀ ਚੌਵੀ ਦਸੰਬਰ ਨੂੰ ਉਸ ਦੇ ਗੁੰਮ ਹੋਣ ਦੀ ਰਿਪੋਰਟ ਲਿਖਵਾਈ ਸੀ, ਪਰ ਬੀਤੀ ਸ਼ਾਮ ਜਦੋਂ ਪਿੰਡ ਦੇ ਬਾਹਰ-ਬਾਹਰ
ਨਾਲੇ ਜੋ ਤੁਸੀਂ ਲਿਖਾਓਗੇ, ਅਸੀਂ ਅਸੀਂ ਤੇ ਕੱਲ ਦਾ ਵੇਖੋ, ਅਸੀਂ ਤੇ ਕੱਲ ਦੀ ਇਹੋ ਗੱਲ ਕਰ ਰਹੇ ਹਾਂ ਵੀ ਬਿਆਨ ਦਿਓ, ਜਿਹੜੀ ਗੱਲ ਤੁਹਾਨੂੰ ਸ਼ੱਕ ਹੈ, ਡਾਊਟ ਹੈ, ਲਿਖਾਓ, ਅਸੀਂ ਲਿਖ ਕੇ ਅਸੀਂ ਉਹ ਕਾਰਵਾਈ ਕਰ ਨਹੀਂ ਯਾਰ। ਦੇਖੋ, ਮੈਂ ਮੈਂ ਮੈਂ
ਦੇਖੋ ਅਸੀਂ ਮੇਰੀ ਗੱਲ ਸੁਣੋ, ਅਸੀਂ ਕੋਈ ਜ਼ਰੂਰੀ ਥੋੜਾ ਵੈਰ ਥੋੜਾ
ਇੱਕ ਛੱਪੜ ਵਿੱਚ ਉਸ ਦੀ ਲਾਸ਼ ਨੂੰ ਤੈਰਦੇ ਹੋਏ ਵੇਖਿਆ ਤਾਂ ਇਸ ਬਾਬਤ ਮਜੀਠਾ ਦੀ ਪੁਲਿਸ ਨੂੰ ਸੂਚਿਤ ਕੀਤਾ, ਜਿਸ ਤੇ ਅੱਜ ਸਵੇਰੇ
ਨਾ ਮੈਂ ਨਾਲ ਮੈਂ ਤੇ ਪੀਤਾ ਹੀ ਨਹੀਂ।
ਵਿੱਚ ਜਦੋਂ ਲਾਸ਼ ਲੱਭ ਗਈ ਆ ਤੇ ਫਿਰ ਆਏ ਆ ਤੇ ਉਸੇ ਵੇਲੇ ਆਂਦੇ ਆ ਵੀ ਲਾਸ਼ ਕੱਢ ਕੇ ਤੇ
ਡੀਐਸਪੀ ਕਮਲਪ੍ਰੀਤ ਸਿੰਘ ਤੇ ਐਸਐਚਓ ਅਨਮੋਲਕ ਸਿੰਘ ਵੱਲੋਂ ਉਨ ਆਪਣੀ ਹਾਜ਼ਰੀ ਵਿੱਚ ਲਾਸ਼ ਨੂੰ ਬਾਹਰ ਕਢਵਾਇਆ ਗਿਆ।
ਫਿਰ ਰਾਤ ਇਹਨਾਂ ਨੂੰ ਚੁਆਰਿਆਂ ਨੂੰ ਇੱਥੇ ਰਾਤ ਆ ਵੇਖੋ ਸਾਹਮਣੇ ਤੰਬੂ ਲੱਗਾ, ਉਹਦੇ ਵਿੱਚ ਸਾਰੀ ਰਾਤ ਉਹਨਾਂ ਨੂੰ ਚੁਆਰਿਆਂ ਨੂੰ ਤਸੀਹਾ ਮਿਲਿਆ, ਰਾਤ ਉਹਨਾਂ ਨੇ ਠੰਡ ਦੇ ਵਿੱਚ ਕੱਟੀ ਰਾਖੀ ਰੱਖੀ ਆ।
ਨਹੀਂ ਨਹੀਂ, ਅਸੀਂ ਵੀ ਮੁਲਾਜ਼ਮ ਇੱਥੇ ਲਾਏ
ਤੇ ਤੁਹਾਡੇ ਸਾਰੇ ਮੁਲਾਜ਼ਮ ਤੇ ਟੈਂਟ ਲਾਉਣ ਦੀ ਲਾ- ਰਾਜੇ ਸੀ ਸਾਰੇ।
ਹਾਂਜੀ ਸਰ, ਮੁਖਤਾਰ ਮਸੀਹ ਨਾਂ ਜੀ ਮੇਰਾ।
ਕੀ ਨਾਂ ਜੀ ਤੁਹਾਡਾ? ਤੇ ਜਿਨ੍ਹਾਂ ਦੀ ਮੌਤ ਹੋਈ ਛੱਪੜ 'ਚ ਡੁੱਬ ਡੁੱਬ ਕੇ ਜਾਂ ਜੋ ਵੀ ਤੁਹਾਨੂੰ ਸ਼ੱਕ ਆ, ਕੀ ਨਾਂ ਉਹਨਾਂ ਦਾ?
ਮੇਰਾ ਵੱਡਾ ਭਰਾ ਜੀ ਜਗਤਾਰ ਮਸੀਹ ਨਾਂ ਜੀ ਉਹਦਾ।
ਤੇ ਕਿਸ ਤਰ੍ਹਾਂ ਹੋਇਆ ਇਹ ਸਾਰਾ ਕੁਝ?
ਇਹ ਸਰ ਹੋਇਆ ਜਿੱਦਾਂ ਵੀ ਵਿਆਹ ਸੀ ਇੱਥੇ ਗਿਆਰਾਂ ਨੂੰ ਦਸੰਬਰ ਨੂੰ, ਤੇ ਉਹ ਵਿਆਹ ਦੇ ਵਿੱਚ ਇੱਥੇ ਆਇਆ ਜੇ ਤੇ ਦਸ ਕੁ ਵਜੇ ਤੱਕ ਭੰਗੜਾ ਭੰਗੜਾ ਪੈਂਦਾ ਰਿਹਾ ਸਟੇਜ ਦੇ ਉੱਤੇ। ਉਸ ਤੋਂ ਬਾਅਦ 'ਚ ਇਹਨਾਂ ਜਾਗੋ ਕੱਢੀ ਆ, ਜਾਗੋ ਕੱਢੀ ਆ ਤੇ ਇਹਨਾਂ ਪਿੰਡ ਦੇ ਹੋਰ ਵੀ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ।
ਕਿਸ ਤਰ੍ਹਾਂ?
ਕਿਸੇ ਦੀਆਂ ਰ- ਰੇਹੜੇ ਡੰਗਰਾਂ ਵਾਲੇ ਉਹ ਚੁੱਕ ਕੇ ਛੱਪੜ ਦੇ ਵਿੱਚ ਸੁੱਟ ਦਿੱਤੇ, ਦੋ ਰੇਹੜੇ ਸੁੱਟ ਦਿੱਤੇ, ਟੋਕਾ ਕਿਸੇ ਦਾ ਪੁੱਟ ਦਿੱਤਾ, ਕਿਸੇ ਗਮਲੇ ਤੋੜ ਦਿੱਤੇ, ਕਿਸੇ ਦੀ ਕਣਕ ਖਿਲਾ ਦਿੱਤੀ ਵਿਹੜੇ ਦੇ ਵਿੱਚ ਪਈ ਬੋਰੀਆਂ ਦੇ ਵਿੱਚ, ਕਿਸੇ ਦਾ ਸਾਈਕਲ ਤੋੜ ਦਿੱਤਾ।
ਕਾਫੀ ਹੁੱਲੜਬਾਜੀ ਕੀਤੀ।
ਇਹ ਕਾਫੀ ਹੁੱਲੜਬਾਜੀ।
ਹੁਣ ਇਹ ਕਿਸ ਤਰ੍ਹਾਂ ਪਤਾ ਲੱਗਾ ਵੀ ਇਹ ਲਾਸ਼ ਅਹ, ਆਪਣਾ ਉਹਦਾ ਜਿਹੜਾ ਛੱਪੜ 'ਚੋਂ?
ਅਸੀਂ ਸਰ ਇਹਨਾਂ ਨੂੰ ਉਦਣ ਦੇ ਹੀ ਪੰਚਾਇਤ ਵੀ ਇਕੱਠੀ ਹੋਈ, ਇਹਨਾਂ ਨੂੰ ਕਹਿੰਦੇ ਰਹੇ ਆ ਵੀ ਜੇ ਕੋਈ ਬੰਦਾ ਬੰਦਾ ਤੁਹਾਡੇ ਕੋਲ ਹੀ ਹੈ, ਬੰਦਾ ਜੇ ਕੋਈ ਅੱਗੇ ਪਿੱਛੇ ਹੋ ਗਿਆ ਆ ਤੇ ਤਦ ਵੀ ਸਾਨੂੰ ਦੱਸ ਦਿਓ, ਜੇ ਤੁਸੀਂ ਕਿਸੇ ਰਿਸ਼ਤੇਦਾਰ ਦੇ ਪੱਠੇ ਪੁੱਠੇ ਪਾਉਣ ਨੂੰ ਘੱਲ ਦਿੱਤਾ ਆ ਤਦ ਵੀ ਸਾਨੂੰ ਦੱਸ ਦਿਓ, ਅਸੀਂ ਜਾ ਕੇ ਲਿਆਉਂਦੇ ਆ। ਤੇ ਜੇ ਤੁਹਾਡੇ ਕੋਲ ਕੋਈ ਉਹਦਾ ਨੁਕਸਾਨ ਹੋ ਗਿਆ, ਪੂਰਾ ਵੀ ਹੋ ਗਿਆ, ਤਦ ਵੀ ਉਹਦਾ ਸਾਨੂੰ ਡੈੱਡ ਬਾਡੀ ਦੇ ਦਿਓ, ਅਸੀਂ ਉਹਨੂੰ ਦਫਨਾ ਸਕੀਏ। ਪਰ ਇਹਨਾਂ ਸਾਨੂੰ ਕੋਈ ਨਿਆਂ ਨਹੀਂ ਦਿੱਤਾ।
ਕਹਿੰਦੇ ਜੇ ਤੁਸੀਂ ਇਹ ਕਿੰਨੇ ਦਾ ਹੀ ਸਾਡੇ ਤੇ ਦਰਖਾਸਤ ਦੋਗੇ, ਮੰਨਿਆ ਕਿਤੇ ਹੋਰ ਆ ਜੂ ਤੇ ਤੁਹਾਡੇ ਤੇ ਚਾਰ ਸੌ ਵੀਹ ਦਾ ਪਰਚਾ, ਸਾਨੂੰ ਧਮਕੀ ਆ ਦਿੱਤੀ ਇਹਨਾਂ ਨੇ।
ਉਲਟ ਪਰਚੇ ਦੀ?
ਉਲਟ ਪਰਚੇ ਦੀ ਧਮਕੀ ਦਿੱਤੀ ਸਾਨੂੰ।
ਤੇ ਫਿਰ ਲਾਸ਼ ਦਾ ਕਿਸ ਤਰ੍ਹਾਂ ਪਤਾ ਲੱਗਾ?
ਇਹ ਲਾਸ਼ ਦਾ ਕੱਲ ਇਥੋਂ ਚਾਰ ਪੰਜ ਵਜੇ ਨਾਲ ਵੇਖੀ ਆ ਇੱਥੇ ਪਿੰਡ ਦੇ ਬੰਦਿਆਂ ਨੇ। ਉਥੋਂ ਸਾਡੀ ਛੋਟੀ ਭਰਜਾਈ ਆ, ਉਹ ਆਈ ਇੱਥੇ ਕਿਸੇ ਦੇ ਘਰ, ਉਹਨੇ ਵੀ ਇੱਥੇ ਗੱਲ ਸੁਣ ਕੇ ਜਾ ਕੇ ਸਾਡੇ ਘਰ ਰੌਲਾ ਪਾਇਆ। ਫਿਰ ਸਾਡੇ ਉਥੋਂ ਸਾਰੇ ਪਿੰਡ ਦੇ ਲੋਕ ਆਏ ਤੇ ਫਿਰ ਸਾਨੂੰ ਪਤਾ ਲੱਗਾ ਸਰ।
ਫਿਰ ਪੁਲਿਸ ਨੂੰ ਫੋਨ ਕੀਤਾ?
ਹਾਂਜੀ, ਪੁਲਿਸ ਨੂੰ ਫੋਨ ਕੀਤਾ। ਫਿਰ ਪੁਲਿਸ ਆ ਗਈ। ਪੁਲਿਸ ਕਹਿੰਦੀ ਸੀ ਤੇ ਅਸੀਂ ਹੁਣ ਇਹਨੂੰ ਲਾਸ਼ ਨੂੰ ਕੱਢੀਏ ਤੇ ਖੜੀਏ ਜਾ ਕੇ ਜਮ੍ਹਾਂ ਕਰਾਉਣੀ ਹੈ। ਮੈਂ ਕਿਹਾ ਜਮ੍ਹਾਂ ਤੇ ਉਦੋਂ ਦੀ ਹੋਈ ਕੈਂਡੀ ਦੇ ਵਿੱਚ, ਜਦੋਂ ਦਾ ਸੋਲਾਂ ਸਤਾਰਾਂ ਦਿਨ ਹੋ ਗਏ ਨੇ, ਉਦੋਂ ਦੀ ਜਮ੍ਹਾਂ ਹੋਈ ਆ ਤੇ ਉਦੋਂ ਦਾ ਨਹੀਂ ਇਹਨੂੰ ਕੁਝ ਹੋ ਗਿਆ ਤੇ ਹੁਣ ਕਿ ਰਾਤ ਚੋਂ ਦੀ ਹੋ ਚੱਲਿਆ। ਇਸ ਟਾਈਮ ਨਹੀਂ ਅਸੀਂ ਜਾਣ ਦੇਣਾ। ਅਸੀਂ ਮੀਡੀਆ ਵਾਲਿਆਂ ਨੂੰ ਸੱਦਾਂਗੇ, ਮੀਡੀਆ ਨੂੰ ਦੱਸਾਂਗੇ, ਫਿਰ ਘਲਾਵਾਂਗੇ।
ਹੁਣ ਕੀ ਚਾਹੁੰਦੇ?
ਤੇ ਹੁਣ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਰ।
ਕਿੰਨ ਕਿੰਨਾਂ ਦੇ ਚਾਹੁੰਦੇ, ਕਿੰਨਾਂ ਦੇ ਪਰਚਾ ਹੈ ਜਾਂ ਕਿੰਨਾਂ ਦੇ ਕਾ- ਕਾਰਵਾਈ ਚਾਹੁੰਦੇ?
ਹਾਂਜੀ, ਕਾਰਵਾਈ ਫਿਲਹਾਲ ਅਸੀਂ ਨਾ ਨਹੀਂ ਦੱਸਦੇ, ਨਾ ਦੱਸ ਦਿੰਨੇ ਸਰ।
ਸਾਡੀ ਜਠਾਣੀ ਲੱਗਦੀ, ਉਹਨੇ ਸਾਨੂੰ ਜਾ ਕੇ ਦੱਸਿਆ। ਉਹ ਰੋਟੀ ਪਕਾਉਂਦੀ ਆ ਨਾਲ ਹੀ, ਤੇ ਇਹ ਕੱਢਣ ਡੇ ਕਿਤੇ ਵੇਖਣ ਡੇ, ਆਂਦੇ ਕੁੱਤਾ ਮੜਿਆ ਵਾ, ਤੂੰ ਨਾ ਕੀ ਵੇਖਣਾ ਵਾ। ਉਹ ਆਂਦੀ ਮੈਨੂੰ ਵੀ ਵੇਖ ਲੈਣ ਦਿਓ ਭਲਾ ਕੀ ਆ।
ਜਿਨ੍ਹਾਂ ਦੇ ਤੁਹਾਨੂੰ ਸ਼ੱਕ ਹੈ ਉਹਨਾਂ
ਤੁਹਾਡੇ ਜਿਹੜੇ ਅਹ, ਤੁਹਾਡੇ ਕੀ ਲੱਗਦੇ ਸੀ ਜਿਨ੍ਹਾਂ ਦੀ ਮੌਤ ਹੋਈ ਹੈ?
ਮੇਰੇ ਫਾਦਰ ਸਾਹਿਬ ਹਨ ਤੇ ਇਹਨਾਂ ਦੇ ਘਰੇ ਵਿਆਹ ਆਏ ਸੀ ਤੇ ਇਹ ਇਹ ਗਿਆਰਾਂ ਤਰੀਕ ਤੇ ਆਏ ਸੀ।
ਕਿੰਨਾਂ ਦੇ ਘਰੇ ਵਿਆਹ ਇਹ?
ਇਹਨਾਂ ਕਾਸ਼ ਕਾਸ਼ਦੀਪ ਦੇ ਘਰ ਵਿਆਹ ਆਏ ਸੀ।
ਪਿੰਡ 'ਚ ਹੀ?
ਪਿੰਡ 'ਚ ਹੀ ਆਏ ਸੀ ਤੇ ਅਸੀਂ ਹੋਰ ਰਿਸ਼ਤੇਦਾਰਾਂ ਦੇ ਲੱਭਦੇ ਸੀ ਤੇ ਸਾਨੂੰ ਤੇ ਮਿਲਦਾ ਨਹੀਂ। ਅਸੀਂ ਇਹਨਾਂ ਕੋਲ ਆਏ ਤੇ ਇਹਨਾਂ ਵੀ ਸਾਨੂੰ ਕੋਈ ਗੱਲ ਨਹੀਂ ਦਿੱਤੀ, ਕੋਈ ਨਿਆਂ ਦੀ ਗੱਲ ਨਹੀਂ ਦੱਸੀ ਤੇ ਉਲਟਾ ਸਾਨੂੰ ਤਾਂ ਕਿਹਾ ਵੀ ਜੇ ਤੁਹਾਡੇ ਤੋਂ ਹੋਰ ਕਿਸੇ ਤੋਂ ਨਿਕਲ ਆਵੇ ਜਾਂ ਕਿੱਦਾਂ ਵੀ, ਤੇ ਉਲਟਾ ਤੁਹਾਡੇ ਤੇ ਅਸੀਂ ਚਾਰ ਸੌ ਵੀਹ ਦਾ ਪਰਚਾ ਕੱਟਾਂਗੇ।
ਤੇ ਹੁਣ ਕਿਸ ਤਰ੍ਹਾਂ ਪਤਾ ਲੱਗਾ?
ਹੁਣ ਇਹ ਮਤਲਬ ਲਾਸ਼ ਥੱਲੇ ਤੇ ਇਹਨਾਂ ਮਾਰ ਕੇ ਥੱਲੇ ਸੁੱਟ ਦਿੱਤਾ, ਉਹ ਫੁੱਲ ਕੇ ਤਾਂ ਆਈ ਆ। ਤੇ ਉਹ ਵੀ ਸਾਡੇ ਇੱਥੋਂ ਮਤਲਬ ਚਾਚੀ ਮੇਰੀ ਲੱਗਦੀ ਆ, ਉਹਨੇ ਸ਼ਾਮੀ ਆਣ ਕੇ ਵੇਖਿਆ, ਉਹ ਵੀ ਫਿਰ ਆਣ ਕੇ ਸ਼ਾਮ ਨੂੰ ਦੱਸਿਆ ਜਾ ਕੇ ਤੇ ਫਿਰ ਅਸੀਂ ਸਾਨੂੰ ਸਾਨੂੰ ਪਤਾ ਲੱਗਾ ਛੱਪੜ ਚੋਂ। ਛੱਪੜ ਚੋਂ।
ਕੀ ਮੰਗ ਕਰਦੇ ਹੋ ਤੁਸੀਂ?
ਸਾਨੂੰ ਪੂਰਾ ਪੂਰਾ ਇਨਸਾਫ ਚਾਹੀਦਾ ਜੀ।
ਕਿਸ ਤਰ੍ਹਾਂ ਦਾ ਇਨਸਾਫ?
ਇਹਨਾਂ ਦੋਸ਼ੀਆਂ ਤੇ ਕਾਰਵਾਈ ਕੀਤੀ।
ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇ।
ਪੁਲਿਸ ਨੂੰ ਅਹ, ਲਿਖਾਇਆ ਤੁਸੀਂ?
ਫਿਰ ਅਸੀਂ ਥਾਣੇ ਦਰਖਾਸਤ ਦੀ ਅ,
ਪਰਸੋਂ ਹੀ ਦਰਖਾਸਤ ਦੇ ਗਏ ਥਾਣੇ ਆਪਾਂ ਜੀ, ਗੁੰਮਸ਼ੁਦਾ ਦੀ ਪਰਸੋਂ ਦਰਖਾਸਤ ਦੇ ਗਏ ਜੀ ਆਪਾਂ ਹਾਰ ਕੇ, ਜੇ ਨਹੀਂ ਲੱਭਾ ਤੇ। ਨਹੀਂ ਲੱਭਾ, ਹਾਂਜੀ ਹਾਂਜੀ
ਹਾਂਜੀ।
ਇਹਨਾਂ ਆਪਣੀ ਸਰ ਕੋਸ਼ਿਸ਼ ਸਾਰੀ ਕੀਤੀ ਆ, ਪਿੰਡ ਦੀ ਪੰਚਾਇਤ ਨੂੰ ਵੀ ਬਾਲ ਕੇ ਸਾਰਾ ਕੁਝ ਇਹਨਾਂ ਕੀਤਾ ਆ। ਜਦੋਂ ਨਹੀਂ ਕਿਸੇ ਬਣੇਗਾ ਵਾਹ ਗਈ, ਫੇਰ ਇਹ ਥਾਣੇ ਗਏ ਆ।
ਬੰਦਾ ਤੇ ਦੇਖੋ ਇੱਕ ਦਿਨ ਹੀ ਮਿਸਪਲੇਸ ਹੋਵੇ ਨਾ, ਨੈਕਸਟ ਡੇ ਜਾਂ ਉਦਣ ਹੀ ਪੁਲਿਸ ਨੂੰ ਇਨਫੋਰਮ ਕਰਨਾ ਚਾਹੀਦਾ।
ਕਾਫੀ ਦਿਨਾਂ ਤੋਂ ਲਾਪਤਾ ਸੀ ਮੁਖਤਾਰ ਬਿੱਟੂ, ਉਹਦੀ ਲਾਸ਼ ਮਿਲੀ ਆ ਛੱਪੜ ਚੋਂ। ਕੀ ਆ ਮਾਮਲਾ ਜੀ ਸਰ?
ਇਹ ਗਿਆਰਾਂ ਤਰੀਕ ਅ, ਦਾ ਜਗਤਾਰ ਮ- ਅ, ਜਗਤਾਰ ਮਸੀਹ ਏਲਿਸ ਬਿੱਟੂ ਸਨ of Karjit ਮਸੀਹ, ਪੰਜਾਹ ਕੁ ਸਾਲ ਦਾ ਹੈਗਾ ਸੀ, ਇੱਥੋਂ ਦੇ ਵਸਨੀਕ ਸੀ ਮੱਦੀਪੁਰ ਦੇ। ਉਹ ਗਿਆਰਾਂ ਤਰੀਕ ਤੋਂ ਗਿਆਰਾਂ ਬਾਰਾਂ ਦੀ ਰਾਤ ਤੋਂ ਇਹਨਾਂ ਨੂੰ ਲਾਸਟ ਟਾਈਮ ਵੇਖਿਆ ਗਿਆ ਸੀ ਇੱਥੇ ਅਹ ਆਕਾਸ਼ਦੀਪ ਸਿੰਘ son of Shamsher Singh, ਉਹਨਾਂ ਦੇ ਘਰ ਫੰਕਸ਼ਨ ਦੇ ਵਿੱਚ, ਉਸ ਤੋਂ ਬਾਅਦ ਇਹ ਲਾਪਤਾ ਸੀ। ਇਹਦੀ ਕੱਲ ਜਿਹੜੀ ਆ ਬਾਡੀ ਆ ਇੱਥੋਂ ਛੱਪੜ ਦੇ ਵਿੱਚੋਂ ਮਿਲੀ ਆ। ਉੱਥੇ ਅਸੀਂ ਪਹੁੰਚੇ ਆ, ਉੱਥੇ ਇਹਨਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਸੀ ਤੇ ਬੋਡੀ ਕੱਢੀ ਗਈ ਹੈ। ਇਹ ਕਾਫੀ ਦਿਨਾਂ ਤੋਂ ਇੱਥੇ ਪਾਣੀ 'ਚ ਰਹਿਣ ਕਰਕੇ ਜਿਹੜੀ ਹੈ ਕਾਫੀ ਖਰਾਬ ਹਾਲਤ ਦੇ ਵਿੱਚ ਹੈ। ਪਰਿਵਾਰ ਜਿਹੜਾ ਵੀ ਕੋਈ ਉਹਨੂੰ ਬਿਆਨ ਲਿਖਾਊਗਾ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਪਰਿਵਾਰ ਦਾ ਦੋਸ਼ ਹੈ ਕਿ ਇਹਦਾ ਕਤਲ ਕੀਤਾ ਗਿਆ ਜੀ।
ਹਾਂ, ਇਹ ਤਾਂ ਇਹ ਇਹਨਾਂ ਨੂੰ ਸ਼ੱਕ ਆ ਕਿ ਜਿਹੜਾ ਆਪਣਾ ਉਹ ਜਿਨ੍ਹਾਂ ਦੇ ਘਰ ਫੰਕਸ਼ਨ ਦੇ ਵਿੱਚ ਸੀ, ਉਹਨਾਂ ਨੇ ਇਹਨੂੰ ਮਾਰਿਆ ਹੈ। ਬਾਕੀ ਇਹਦੀ ਲਾਸ਼ ਜਿਹੜੀ ਆ ਇਹ ਬਹੁਤ ਜ਼ਿਆਦਾ ਖਰਾਬ ਹੋਣ ਕਰਕੇ ਇਹ ਪੋਸਟਮਾਰਟਮ ਤੋਂ ਬਾਅਦ ਹੀ ਜਿਹੜੀ ਅ, ਇਹ ਸਾਹਮਣੇ ਆਊਗੀ ਗੱਲ ਕਿ ਕਿਸ ਤਰੀਕੇ ਨਾਲ ਉਹਦਾ ਜਿਹੜੀ ਆ ਮੌਤ ਹੋਈ ਹੈ।
ਇਹ ਸਰ ਗਿਆਰਾਂ ਤਰੀਕ ਦੇ ਲਾਪਤਾ ਨੇ, ਪਹਿਲਾਂ ਕੋਈ ਇਤਲਾਹ ਦਿੱਤੀ ਗਈ ਤੁਹਾਨੂੰ?
ਨਹੀਂ, ਇਹਨਾਂ ਨੇ ਪਰਸੋਂ ਸ਼ਾਮ ਨੂੰ ਇੱਕ ਇਤਲਾਹ ਦਿੱਤੀ ਸੀ ਕਿ ਇਹ ਨਹੀਂ ਮਿਲਦੇ ਪਰਸੋਂ ਸ਼ਾਮ ਨੂੰ, ਤੇ ਕੱਲ੍ਹ ਇਹਦੀ ਬੋਡੀ ਮਿਲ ਗਈ। ਗਿਆਰਾਂ ਤੋਂ ਲੈ ਕੇ ਆਪੇ ਰਿਸ਼ਤੇਦਾਰਾਂ ਦੇ ਵਿੱਚ ਇਹਦੀ ਭਾਲ ਕਰਦੇ ਰਹੇ।
Thank you.